ਰਾਹੁਲਾ ਜੀ ਮੇਰੇ ਫਾਦਰ ਦਾ ਨਾਮ ਪ੍ਰਵੇਸ਼ ਕੁਮਾਰ ਆ ਮੇਰੇ ਫਾਦਰ ਗਰਦਾਸਪੁਰ ਤੋਂ ਆ ਰਹੇ ਸੀ ਧਾਰੀਵਾਲ ਮੈਂ ਧਾਰੀਵਾਲ ਸ਼ਹਿਰ ਦਾ ਰਹਿਣ ਵਾਲਾ ਐ ਇੱਕ ਬੱਸ ਆਪਣੀ ABC ਵਾਲੀ ਦੀ ਇਹਨਾਂ ਨੇ ਬੱਸ ਇੱਕ ਮਾਰੀ ਆ ਪਹਿਲਾਂ ਆਪਣੇ ਗੱਡੀ ਵਿੱਚ ਫਿਰ ਸਾਡੇ ਸਕੂਟਰ ਵਿੱਚ ਮਾਰੀ ਆ ਮੇਰਾ ਸਕੂਟਰ ਡੈਮੇਜ ਹੋ ਗਿਆ ਏ ਨਾਲੇ ਮੇਰੇ ਡੈਡੀ ਨੂੰ ਸਟਾਂ ਲੱਗੀਆਂ ਨੇ ਉਹ ਘਾਇਲਾਂ ਉਹਨਾਂ ਦਾ ਇਲਾਜ ਚੱਲ ਰਿਹਾ ਏ ਮੈਂ ਪ੍ਰਸ਼ਾਸਨ ਕੋ ਮੰਗ ਕਰਦਾ ਏ ਇਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਮੈਂ ਪ੍ਰਸ਼ਾਸਨ ਕੋ ਮੰਗ ਕਰਦਾ ਏ ਮੇਰੀ ਬੇਨਤੀ ਆ ਇਹਨਾਂ ਦੇ ਅੱਗੇ ਸਰ ਮੇਰਾ ਨਾਮ ਬੰਟੀ ਆ ਮੈਂ ਚੇਲਾ ਹੁੰਦਾ ਸਗਰਗੜ ਤੋਂ ਰਹਿਣ ਵਾਲਾ ਆ ਡਿਸਟ੍ਰਿਕਟ ਮੇਰੀ ਪਠਾਨਕੋਟ ਆ ਮੈਂ ਅੰਮ੍ਰਿਤਸਰ ਗਿਆ ਸੀ ਦਵਾਈ ਲੈਣ ਮਾਤਾ ਹੁੰਦੇ ਨਾਲ ਚਾਰ ਜੀ ਅਹੀਂ ਦੋ ਲੇਡੀਜ਼ ਤੇ ਦੋ ਜੈਂਸ ਤੇ ਪਠਾਨ ਅੰਮ੍ਰਿਤਸਰ ਤੋਂ ਵਾਪਸ ਆ ਰਹੇ ਸੀ ਧਾਰੀਵਾਲ ਬਾਈਪਾਸ ਤੇ ਅੰਦੇ ਅੱਗੇ ਆਪਣੇ ਗੱਡੀ ਆਏ ਕਰਦੀ ਸੀ ਬੱਸ ਕ੍ਰਾਸ ਹੋ ਰਹੀ ਗੱਡੀ ਖੜੀ ਸੀ ਮਾਰੀ ਸਾਡੀ ਪਿੱਛੋਂ ਬੱਸ ਫੁੱਲ ਸਪੀਡ 'ਚ ਆਈ ਉਹਨੇ ਕੁਝ ਨਹੀਂ ਦਿਖਿਆ ਉਹਨੇ ਸਾਈਡ ਤੇ ਗੱਡੀ ਸਾਡੀ ਸਾਰੀ ਤੋੜ ਦੇ ਦੀ ਭੰਨ ਦਿੱਤੀ ਹੂੰ ਹੂੰ ਤੋ ਹੋਰ ਇੱਕ ਸਕੂਟੀ ਵਾਲਾ ਜੀ ਉੰਡ ਵੀ ਟੱਚ ਹੋਇਆ ਬੱਸ ਵੀ ਇੱਕ ਭੰਨੀ ਉਹਨਾਂ ਨੇ ਜੀ ਭਾਈ ਸਰਬ ਮੰਗ ਇਹੋ ਹੀ ਆ ਕਿ ਸਾਨੂੰ ਇਨਸਾਫ ਚਾਹੀਦਾ ਕਿ ਡਰਾਈਵਰਾਂ 'ਤੇ ਸਖਤ ਕਾਰਵਾਈ ਕੀਤੀ ਜਾਏ ਕੁਛ ਦਿਖਦੇ ਨਹੀਂ ਸੁਣਦੇ ਨਹੀਂ ਹੈਗੇ ਹਾਂ ਲਿਆ ਹਾਂ ਲਿਆ ਮੈਂ ਸਬ ਇਨਸਪੈਕਟਰ ਸਲੱਖਰ ਆਮ ਥਾਣਾ ਤਾ ਰਿਵਾਰਡ ਤੋਂ ਬੋਲਦਾ ਹਾਂ ਸਾਨੂੰ ਸੂਚਨਾ ਮਿਲੀ ਕਿ ਬਾਈਪਾਸ ਤੇ ਐਕਸੀਡੈਂਟ ਹੋਇਆ ਹੈ ਅਸੀਂ ਤੁਰੰਤ ਪਹੁੰਚੇ ਆ ਕੇ ਵੇਖਿਆ ਮੌਕਾ ਮੌਕੇਦਾਨ ਪੜਾ ਲੱਗਾ ਕਿ ਬੱਸ ਇੱਕ ਐਬੀਟੀਸੀ ਬਟਾਲਾ ਸਾਈਡ ਤੋਂ ਆ ਰਹੀ ਸੀ ਇੱਕ ਬੱਸ ਗਰਦਾਸਪੁਰ ਤੋਂ ਧਾਰੀਵਾਲ ਨੂੰ ਇੰਟਰਵਨ ਜਾਦੀ ਸੀ ਤੇ ਚਾਣਕੀ ਇਹਦੀ ਬੱਸ ਹੈ ਤੇਜ਼ ਰਫ਼ਤਾਰ ਆਈ ਐਬੀਟੀਸੀ ਤੇ ਇਹਦੇ ਅੱਗੇ ਇੱਕ ਬੱਸ ਨੇ ਪਹਿਲਾਂ ਹਿੱਟ ਕੀਤਾ ਉਸ ਤੋਂ ਬਾਅਦ ਇੱਕ ਕਾਰ ਚਾਲਕ ਸੀ ਪਠਾਨਕੋਟ ਸਾਈਡ ਦਾ ਉਹਨੂੰ ਹਿੱਟ ਕੀਤਾ ਉਸ ਤੋਂ ਅੱਗੇ ਇੱਕ ਸਕੂਟਰੀ ਚਾਲਕ ਸੀ ਉਹਨੂੰ ਹਿੱਟ ਕੀਤਾ ਉਹਦੇ ਮਗਲੀ ਲਗੜਾਂ ਲੱਗੀਆਂ ਤੇ ਉਹਨੂੰ ਟ੍ਰੀਟਮੈਂਟ ਵਾਸਤੇ ਭੇਜਤਾ ਬਾਕੀ ਜਿਹੜੀ ਡਰਾਈਵਰ ਨੇ ਨਾਪਰਾਜ ਨੇ ਗੱਡੀ ਚਲਾਈ ਹੈ ਜੋ ਵੀ ਕਾਰ ਵੀ ਬਣਦੀ ਹੋ ਗਈ ਉਹ ਕੀਤੀ ਜਾ